ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਨਵੀਂ ਵੀਡੀਓ ਤੇ ਨਵੇਂ ਦਿਨ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਜਾ ਰਹੇ ਹਾਂ ਜੀ ਮੁਕਤਸਰ ਸਾਹਿਬ। ਅੱਜ ਦੇ ਬਲੌਗ ਦੀ ਸਟਾਰਟਿੰਗ, ਸ਼ੁਰੂਆਤ ਸਵੇਰੇ ਸਾਢੇ ਛੇ ਵਜੇ ਤੋਂ ਹੋ ਰਹੀ ਹੈ। ਇਸ ਟਾਈਮ ਅਸੀਂ ਮੁਕਤਸਰ ਸਾਹਿਬ ਪਹੁੰਚ ਗਏ ਹਾਂ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ। ਸਵੇਰੇ ਲਗਭਗ ਛੇ ਵਜੇ ਤੁਰੇ ਸੀਗੇ ਜੀ ਆਪਾਂ ਟਾਂਡੇ ਤੋਂ, ਤਾਂ ਸਾਢੇ ਗਿਆਰਾਂ ਵਜੇ ਆਪਾਂ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਗਏ ਹਾਂ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਹੈ ਜੀ ਇਹ ਗੁਰਦੁਆਰਾ ਸਾਹਿਬ, ਜਿੱਥੇ ਮਹਾਰਾਜ ਨੇ ਮੁਗਲਾਂ ਨਾਲ ਲੜਾਈ ਲੜੀ ਸੀਗੀ। ਚਾਲੀ ਮੁਕਤਿਆਂ ਨਾਲ ਵੀ ਇਹ ਸੰਬੰਧਿਤ ਹੈ ਗੁਰਦੁਆਰਾ ਸਾਹਿਬ, ਜਿਨ੍ਹਾਂ ਨੇ ਗੁਰੂ ਮਹਾਰਾਜ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਲਿਖ ਕੇ ਦਿੱਤਾ ਸੀਗਾ। ਇੱਥੇ ਉਹ ਫਿਰ ਮੁਗਲਾਂ ਨਾਲ ਲੜਦੇ ਹੋਏ, ਗੁਰੂ ਜੀ ਦਾ ਸਾਥ ਦਿੰਦੇ ਹੋਏ ਤਾਂ ਸ਼ਹੀਦ ਹੋ ਗਏ ਸੀਗੇ। ਇੱਧਰ ਗੁਰਦੁਆਰਾ ਤੰਬੂ ਸਾਹਿਬ ਹੈ ਜੀ, ਗੁਰਦੁਆਰਾ ਮਾਤਾ ਭਾਗ ਕੌਰ ਦਾ ਜੀ। ਸਤਾਰਾਂ ਸੌ ਪੰਜ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀਗੇ। ਚਮਕੌਰ ਦੀ ਲੜਾਈ ਤੋਂ ਬਾਅਦ ਮਾਛੀਵਾੜਾ ਹੁੰਦੇ ਹੋਏ ਫਿਰ ਗੁਰੂ ਮਹਾਰਾਜ ਜੀ ਇੱਥੇ ਆਏ ਸੀਗੇ, ਤਾਂ ਉਹਨਾਂ ਦੇ ਮਗਰ ਮਗਰ ਦਿੱਲੀ ਦੀਆਂ ਸ਼ਾਹੀ ਫੌਜਾਂ, ਵਜ਼ੀਰ ਖਾਂ ਦੀਆਂ ਫੌਜਾਂ ਮਗਰ ਮਗਰ ਪਿੱਛਾ ਕਰਦੀਆਂ ਇੱਥੇ ਤੱਕ ਆ ਗਈਆਂ ਸੀ। ਇਸ ਦਾ ਪੁਰਾਣਾ ਨਾਮ ਸੀ ਖਿਦਰਾਣੇ ਦੀ ਢਾਬ। ਆਪਣੇ ਪੰਜਾਬ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਹੈਗੇ, ਉਹਨਾਂ ਸਭ ਤੋਂ ਵੱਡਾ ਸਰੋਵਰ ਹੈ ਇਹ ਹੈ ਜੀ ਮੁਕਤਸਰ ਸਾਹਿਬ ਵਿਖੇ, ਜਿੱਥੇ ਮਾਘ ਮਹੀਨੇ ਦੀ ਬਹੁਤ ਮਹੱਤਤਾ ਹੈ। ਮਾਘ ਮਹੀਨੇ ਦੀ ਸੰਗਰਾਂਦ ਨੂੰ ਇੱਥੇ ਮੇਲਾ ਲੱਗਦਾ ਬਹੁਤ ਵੱਡਾ, ਤੇ ਪੰਜਾਬ ਤੋਂ ਪੰਜਾਬ ਤੋਂ ਬਾਹਰੋਂ ਦੁਨੀਆ ਸੰਗਤ ਬਹੁਤ ਇੱਥੇ ਆਉਂਦੀ ਆ। ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਜੀ ਮਾਘ ਮਹੀਨਾ। ਇਹ ਹੈ ਜੀ ਗੁਰਦੁਆਰਾ ਤੰਬੂ ਸਾਹਿਬ ਦਾ ਇਤਿਹਾਸ। ਇਹ ਉਹ ਜਗ੍ਹਾ ਹੈ ਜਿੱਥੇ ਮਾਤਾ ਭਾਗ ਕੌਰ ਜੀ ਖਿਦਰਾਣੇ ਦੀ ਢਾਬ ਤੇ ਪਹੁੰਚ ਗਏ ਸਤਿਗੁਰਾਂ ਨਾਲ ਰਲ ਕੇ ਨਾ। ਇੱਥੇ ਉਹਨਾਂ ਨੇ ਭੁਲੇਖਾ ਪਾਉਣ ਲਈ ਤੰਬੂ ਲਾਏ ਸੀਗੇ। ਤੇ ਬਾਕੀ ਤੁਸੀਂ ਵੀਡੀਓ ਰੋਕ ਕੇ ਇਤਿਹਾਸ ਪੜ੍ਹ ਸਕਦੇ ਹੋ ਜੀ। ਤੇ ਇਹ ਹੈਗਾ ਦਰਬਾਰ ਸਾਹਿਬ ਅੰਦਰ, ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ।
ਤੇ ਇੱਧਰ ਹੈ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ। ਇਹ ਹੈ ਜੀ ਮਾਤਾ ਭਾਗ ਕੌਰ ਜੀ ਦਾ ਇਤਿਹਾਸ। ਲਓ ਜੀ, ਹੁਣ ਤੁਸੀਂ ਗੁਰਦੁਆਰਾ ਤੰਬੂ ਸਾਹਿਬ ਤੇ ਮਾਤਾ ਭਾਗ ਕੌਰ ਜੀ ਦੇ ਸਥਾਨਾਂ ਦੇ ਦਰਸ਼ਨ ਕੀਤੇ ਆ ਜੀ। ਲਓ ਜੀ, ਇਸ਼ਨਾਨ ਕਰਕੇ ਹੁਣ ਆਪਾਂ ਇੱਥੇ ਬੈਠ ਗਏ। ਟਾਈਮ ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ ਤੇ ਹੁਣ ਇੱਥੇ ਉਹਨਾਂ ਦੀ ਉਡੀਕ ਕਰਦੇ ਪਏ ਘਰਦਿਆਂ ਦੀ, ਆਉਂਦੇ ਆ ਤਾਂ ਫਿਰ ਤੁਹਾਨੂੰ ਅੰਦਰੋਂ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰਵਾਉਂਦੇ ਆ ਜੀ। ਠੀਕ ਹੈ ਜੀ। ਇਹ ਹੈ ਜੀ ਗੁਰਦੁਆਰਾ ਦਰਬਾਰ ਸਾਹਿਬ ਦਾ ਇਤਿਹਾਸ।
ਇਹ ਆ ਜੀ ਉਹ ਚਾਲੀ ਮੁਕਤਿਆਂ ਸ਼ਹੀਦਾਂ ਸਿੰਘਾਂ ਦੇ ਨਾਮ। ਵੀਡੀਓ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ ਜੀ।
ਇਹ ਹੈ ਜੀ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ, ਜਿੱਥੇ ਮਹਾਰਾਜ ਨੇ ਆਪਣਾ ਬੇਦਾਵਾ ਪਾੜਿਆ ਸੀ ਤੇ ਚਾਲੀ ਮੁਕਤਿਆਂ ਨੂੰ ਮੁਕਤੀ ਦਾ ਵਰ ਦਿੱਤਾ ਸੀ ਤੇ ਇਸ ਦਾ ਨਾਂ ਮੁਕਤਸਰ ਸਾਹਿਬ ਪੈ ਗਿਆ ਸੀ।
ਇਹ ਉਹ ਦਰਖਤ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇੱਧਰਲੇ ਪਾਸੇ ਸਾਹਮਣੇ ਕੜਾਹ ਪ੍ਰਸ਼ਾਦ ਮਿਲਦਾ ਜੀ। ਇਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ ਜੀ, ਜਿੱਥੇ ਚਾਲੀ ਮੁਕਤਿਆਂ ਦਾ, ਚਾਲੀ ਸਿੰਘਾਂ ਦਾ ਸ਼ਹੀਦ ਹੋਣ ਤੋਂ ਬਾਅਦ ਸੰਸਕਾਰ ਕੀਤਾ ਸੀਗਾ। ਉਹਨਾਂ ਦੀ ਦੇਹਾਂ ਨੂੰ ਇੱਥੇ ਅਗਨੀ ਭੇਟ ਕੀਤਾ ਸੀ, ਤਾਂ ਉਸ ਜਗ੍ਹਾ ਤੇ ਬਣਿਆ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇਹ ਇੱਧਰ ਲੰਗਰ ਹਾਲ ਆ ਜੀ, ਸਾਹਮਣੇ ਦਰਬਾਰ ਸਾਹਿਬ ਆ।
ਇਹ ਆ ਜੀ ਮੁਕਤਸਰ ਸਾਹਿਬ ਦਾ ਮੇਨ ਬਾਜ਼ਾਰ। ਮੇਨ ਬਾਜ਼ਾਰ ਕੀ ਹੈ, ਬਾਜ਼ਾਰ ਹੀ ਇੱਦਾਂ ਨੇ। ਤਾਂ ਇੱਧਰ ਮੇਨ ਦਰਬਾਰ ਆ, ਇੱਧਰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਆ ਜੀ, ਆਹਮੋ ਸਾਹਮਣੇ ਹੀ ਆ। ਚਾਰ ਪੰਜ ਗੁਰਦੁਆਰੇ ਹੈਗੇ ਲਾਗੇ ਲਾਗੇ। ਇੱਧਰ ਸੱਜੇ ਪਾਸੇ ਮੇਰੇ ਹੈਗਾ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੇ ਇੱਧਰ ਗੁਰਦੁਆਰਾ ਸੀਸਗੰਜ ਸਾਹਿਬ। ਦਰਸ਼ਨ ਕਰਕੇ ਬਾਹਰ ਆ ਗਏ ਆ। ਇੱਕ ਦੋ ਹੋਰ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਦਰਸ਼ਨ ਕਰਦੇ ਆ, ਫਿਰ ਲੰਗਰ ਛਕਣਾ ਜੀ। ਜੋੜੇ ਅਸੀਂ ਗੱਡੀਆਂ 'ਚ ਹੀ ਉਤਾਰ ਦਿੱਤੇ, ਕਿਉਂਕਿ ਤਿੰਨ ਚਾਰ ਗੁਰਦੁਆਰਾ ਸਾਹਿਬ ਆ ਅੰਦਰ ਅੰਦਰ ਹੀ, ਇਹ ਬਾਰ-ਬਾਰ ਉਤਾਰਨੇ ਪੈਣੇ ਸੀ, ਇਸ ਕਰਕੇ ਆਪਾਂ ਗੱਡੀ ਦੇ ਵਿੱਚ ਹੀ ਉਤਾਰ ਦਿੱਤੇ। ਇੱਧਰ ਬਾਜ਼ਾਰ 'ਚ ਅੰਦਰ ਆਉਂਦੇ ਹੀ ਟੂ ਵੀਲਰ ਦੀ ਪਾਰਕਿੰਗ ਤੇ ਉੱਪਰ ਚੜ੍ਹ ਕੇ ਅਜਾਇਬ ਘਰ ਆ। ਸਾਹਮਣੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਉਹਨਾਂ ਦੇ ਸਾਹਮਣੇ ਮਾਈ ਭਾਗੋ ਯਾਦਗਾਰੀ ਅਜਾਇਬ ਘਰ ਹੈ ਜੀ। ਮਾਈ ਭਾਗੋ ਜੀ ਜੰਗ ਵਿੱਚ ਲੜਦੇ ਹੋਏ। ਇਹ ਇੱਧਰ ਮੁੱਖ ਦਫ਼ਤਰ ਹੈ ਜੀ ਗੁਰਦੁਆਰਾ ਸਾਹਿਬ ਦੇ, ਤੇ ਇਹ ਹੈਗਾ ਜੀ ਦੀਵਾਨ ਹਾਲ, ਜੋ ਕਿ ਆਹ ਮਹੀਨੇ ਦੇ ਵਿੱਚ ਪਾਰਕਿੰਗ ਦਾ ਕੰਮ ਕਰਦੇ ਆ, ਕਿਉਂਕਿ ਇੱਥੇ ਪਾਰਕਿੰਗ ਦੀ ਬਹੁਤ ਜਗ੍ਹਾ ਫਿਰ ਸ਼ਾਰਟੇਜ ਆ ਜਾਂਦੀ ਹੈ, ਕਰਕੇ ਫਿਰ ਦੀਵਾਨ ਹਾਲ ਨੂੰ ਪਾਰਕਿੰਗ ਦੇ ਰੂਪ ਦੇ ਵਿੱਚ ਯੂਜ਼ ਕਰਦੇ ਆ। ਇਹ ਸਾਰੀ ਪਾਰਕਿੰਗ ਆ, ਗੱਡੀਆਂ ਸਾਰੀਆਂ ਖੜ੍ਹੀਆਂ ਕੀਤੀਆਂ। ਵੈਸੇ ਉੱਦਾਂ ਇਹ ਦੀਵਾਨ ਹਾਲ ਆ, ਮਹਾਂ ਸਿੰਘ ਦੀਵਾਨ ਹਾਲ ਹੈ ਜੀ ਇਹ।
ਸੰਗਤਾਂ ਕਾਫੀ ਆਉਂਦੀਆਂ ਇਸ ਮਹੀਨੇ, ਮਾਘ ਮਹੀਨੇ ਵਿੱਚ ਕਾਫੀ ਸੰਗਤਾਂ ਆਉਂਦੀਆਂ ਇੱਥੇ। ਬਾਹਰ ਆਉਣ ਤੋਂ ਬਾਅਦ ਹੁਣ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ।
ਗੁਰੂ ਹਰਸਹਾਇ
ਜਲਾਲਾਬਾਦ ਤੀਹ ਕਿਲੋਮੀਟਰ ਆ ਤੇ ਗੁਰੂ ਹਰਸਹਾਇ ਇਕੱਤੀ ਕਿਲੋਮੀਟਰ। ਹੁਣ ਅਸੀਂ ਪਹੁੰਚੇ ਜੀ ਗੁਰਦੁਆਰਾ ਟਿੱਬੀ ਸਾਹਿਬ। ਇਹ ਹੈ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਟਿੱਬੀ ਸਾਹਿਬ।
ਇਹ ਸੱਜੇ ਪਾਸੇ ਉੱਚੀ ਜਿਹੀ ਇਮਾਰਤ ਲੰਗਰ ਹਾਲ ਹੈ ਜੀ।
ਇਹ ਮਤਲਬ ਕਿ ਮਿੱਟੀ ਦਾ ਬਹੁਤ ਉੱਚਾ ਇੱਕ ਟਿੱਬਾ ਜਿਹਾ ਸੀਗਾ, ਉਸ ਟਿੱਬੇ ਤੇ ਫਿਰ ਗੁਰੂ ਮਹਾਰਾਜ ਜੀ ਆਏ ਸੀ ਤਾਂ ਫਿਰ ਇੱਥੇ ਜੰਗ ਲੜੀ ਸੀ ਜਿਹੜੀ ਉਹਨਾਂ ਨੇ ਤੁਰਕਾਂ ਦੀ ਫੌਜਾਂ ਦੇ ਨਾਲ ਸੀਗੀ ਲੜੀ। ਤੇ ਸਾਹਮਣੇ ਦਰਬਾਰ ਸਾਹਿਬ ਆ, ਦਰਸ਼ਨ ਕਰ ਸਕਦੇ ਹੋ ਤੁਸੀਂ।
ਇਹ ਟਿੱਬੀ ਸਾਹਿਬ ਦਾ ਇਤਿਹਾਸ ਹੈ ਜੀ।
ਹੁਣ ਅਸੀਂ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ, ਜਿੱਥੇ ਮਹਾਰਾਜ ਘੋੜੇ ਤੇ ਚੜ੍ਹਨ ਲੱਗੇ ਤਾਂ ਘੋੜੇ ਦੀ ਇੱਕ ਰਕਾਬ ਟੁੱਟ ਗਈ, ਤਾਂ ਉਹ ਟੁੱਟੀ ਹੋਈ ਰਕਾਬ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੈ ਜੀ। ਹੁਣ ਅਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ, ਜਿੱਥੇ ਮਹਾਰਾਜ ਜੀ ਘੋੜੇ ਤੇ ਚੜ੍ਹਨ ਲੱਗਿਆ ਤਾਂ ਇੱਕ ਰਕਾਬ ਟੁੱਟ ਗਈ ਸੀ, ਤਾਂ ਉਹ ਜਿਹੜੀ ਟੁੱਟੀ ਹੋਈ ਰਕਾਬ ਹੈ ਉਹ ਗੁਰਦੁਆਰਾ ਸਾਹਿਬ ਅੰਦਰ ਸੁਸ਼ੋਭਿਤ ਹੈ ਜੀ। ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਫਿਰ ਗੁਰੂ ਮਹਾਰਾਜ ਜੀ ਘੋੜੇ ਤੇ ਚੜ੍ਹ ਕੇ ਸਾਹਮਣੇ ਜਿਹੜੇ ਤੋਂ ਪਹਿਲਾਂ ਆਪਾਂ ਖਦਰਾਣੇ ਦੀ ਢਾਬ ਦੇ ਦਰਸ਼ਨ ਕਰਨ ਗਏ ਆ, ਫਿਰ ਉੱਥੇ ਮਹਾਰਾਜ ਜੀ ਗਏ ਸੀ। ਇਹ ਸਾਹਮਣੇ ਹੈ ਜੀ, ਇਹ ਹੈ ਜੀ ਉਹ ਰਕਾਬ। ਇਹ ਹੈ ਜੀ ਗੁਰਦੁਆਰਾ ਦਾਤਨਸਰ ਸਾਹਿਬ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਟਿੱਬੀ ਸਾਹਿਬ ਦੇ ਗੁਰਦੁਆਰੇ ਤੋਂ ਇੱਥੇ ਆ ਕੇ ਅੰਮ੍ਰਿਤ ਵੇਲੇ ਦਾਤਨ ਕਰਿਆ ਕਰਦੇ ਸਨ। ਸਾਹਮਣੇ ਚੜ੍ਹਦੇ ਪਾਸੇ ਜਿੱਥੇ ਕਾਰਾਂ ਵਗੈਰਾ ਖੜ੍ਹੀ ਹੁੰਦੀ, ਉੱਥੇ ਨੂਰਦੀਨ ਦੀ ਕਬਰ ਆ, ਜਿਸ ਨੇ ਮਹਾਰਾਜ ਦੇ ਉੱਪਰ ਹਮਲਾ ਕੀਤਾ ਸੀ। ਤਾਂ ਮਹਾਰਾਜ ਨੇ ਬੜੀ ਫੁਰਤੀ ਦੇ ਨਾਲ ਸਰਬਲੋਹ ਦਾ ਜਿਹੜਾ ਗੜਵਾ ਸੀ ਤਾਂ ਉਹਦੇ ਮਾਰਿਆ ਸੀ ਤਾਂ ਚਿੱਤ ਕਰ ਦਿੱਤਾ ਸੀਗਾ। ਤੇ ਉੱਥੇ ਉਹਦੀ ਕਬਰ ਬਣੀ ਆ ਤੇ ਆਈਆਂ ਜਿਹੜੀ ਸੰਗਤਾਂ ਆ ਉਹ ਉਹਦੀ ਕਬਰ ਤੇ ਪੰਜ ਪੰਜ ਵਾਰ ਜੁੱਤੀਆਂ ਮਾਰਦੀਆਂ। ਜਿੰਨੀ ਵੀ ਸੰਗਤ ਇੱਥੇ ਆਉਂਦੀ ਆ ਦਾਤਨ ਸਾਹਿਬ ਦੇ ਦਰਸ਼ਨ ਕਰਨ, ਉਹ ਇੱਥੇ ਜ਼ਰੂਰ ਪੰਜ ਪੰਜ ਜੁੱਤੀਆਂ ਮਾਰਦੀਆਂ ਜੀ। ਆਇਓ ਤੁਹਾਨੂੰ ਵੀ ਉਹ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਆ। ਨੂਰਦੀਨ ਦੀ ਕਬਰ ਹੈ ਜੀ, ਆਹ ਦੇਖੋ ਜੀ।
ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਤੇ ਇਸ ਤਰ੍ਹਾਂ ਪੰਜ ਪੰਜ ਵਾਰ।
ਪੰਜ ਪੰਜ ਕਿਹਾ, ਤੁਸੀਂ ਕਿੰਨੀਆਂ ਮਾਰੀ ਜਾਂਦੇ?
ਇਹਨੂੰ ਬਣਾਈ ਇੱਥੇ ਇਹਦੀ ਆਉਣ ਰੱਖੀ, ਮੈਂ ਵੀ ਪੰਜ ਮਾਰਿਆ ਵਾਂ।
ਅਨਮੋਲ, ਚਲੋ ਚੱਲ ਗਏ ਸਾਰੇ, ਚਲੋ ਜਸਰਾਜ।
ਆਹ ਸਾਰੀ ਸੰਗਤਾਂ ਆਈਆਂ ਬੱਸ ਵਿੱਚ ਉਤਰ ਕੇ ਸਾਰੀਆਂ। ਪਹਿਲਾਂ ਉੱਧਰ ਦਰਸ਼ਨ ਕਰਕੇ ਆਉਂਦੀਆਂ ਦਾਤਨ ਸਾਹਿਬ ਦੇ, ਫਿਰ ਇੱਧਰ ਆਉਂਦੀ ਹੈ ਜੀ। ਇਹ ਹੈ ਜੀ ਗੁਰਦੁਆਰਾ ਦਾਤਨਸਰ ਸਾਹਿਬ। ਇਤਿਹਾਸ ਦੀ ਫੋਟੋ ਮੈਂ ਨਾਲ ਅਟੈਚ ਕਰ ਦਿੱਤੀ ਆ, ਉਹ ਤੁਸੀਂ ਵੀਡੀਓ ਨੂੰ ਰੋਕ ਕੇ ਦੇਖ ਲਿਓ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਤਰਨਤਾਰਨ ਸਾਹਿਬ, ਜ਼ਿਲ੍ਹਾ ਮੁਕਤਸਰ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਖਿਦਰਾਣੇ ਦੀ ਢਾਬ ਤੋਂ ਵਾਪਸ ਜਾ ਰਹੇ ਸਨ ਤੇ ਇਸ ਜਗ੍ਹਾ ਤੇ ਰੁਕੇ ਸਨ, ਤਾਂ ਸਿੰਘਾਂ ਨੇ ਪੁੱਛਿਆ ਸੀਗਾ, ਰੁਕਣ ਦਾ ਕਾਰਨ ਪੁੱਛਿਆ ਉਹਨਾਂ ਕੋਲੋਂ, ਤੇ ਮਹਾਰਾਜ ਕਹਿਣ ਲੱਗੇ ਵੀ ਇਸ ਜਗ੍ਹਾ ਤੇ ਰਿਸ਼ੀ ਮੁਨੀਆਂ ਨੇ ਬਹੁਤ ਤਪ ਕੀਤਾ ਆ ਤੇ ਇੱਥੇ ਇੱਕ ਛੱਪੜੀ ਵੀ ਹੈਗੀ ਆ ਜੋ ਕਿ ਸਰੋਵਰ ਦੇ ਰੂਪ ਵਿੱਚ ਗਾਂਹ ਆਉਣ ਵਾਲੇ ਸਮੇਂ ਵਿੱਚ ਹੋਵੇਗੀ ਤਾਂ ਇੱਕ ਸੁੰਦਰ ਸਥਾਨ ਬਣਾਇਆ ਜਾਏਗਾ ਜੀ। ਤੇ ਇਹ ਇਤਿਹਾਸ ਵਿੱਚ ਹੈਗਾ ਜੀ, ਤੇ ਤੁਹਾਨੂੰ ਮੈਂ ਫੋਟੋ ਸ਼ੇਅਰ ਕਰ ਦੂੰਗਾ ਤੇ ਤੁਸੀਂ ਰੋਕ ਕੇ ਇਤਿਹਾਸ ਪੜ੍ਹ ਸਕਦੇ ਆ ਜੀ। ਤੇ ਅੱਜ ਕੱਲ੍ਹ ਉਹ ਜਿਹੜੀ ਛੱਪੜੀ ਆ ਤੇ ਇਹ ਸਰੋਵਰ ਦੇ ਰੂਪ ਵਿੱਚ ਆ, ਤੇ ਮਹਾਰਾਜ ਨੇ ਵਰ ਦਿੱਤਾ ਹੈ ਕਿ ਇੱਥੇ ਇਸ਼ਨਾਨ ਕਰਨ ਦੇ ਨਾਲ ਸਾਰੇ ਦੁੱਖ ਦਲਿੱਦਰ ਦੂਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਉਹ ਇਤਿਹਾਸ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਤਰਨਤਾਰਨ ਸਾਹਿਬ, ਪਾਤਸ਼ਾਹੀ ਦਸਵੀਂ, ਤੇ ਤੁਸੀਂ ਵੀਡੀਓ ਰੋਕ ਕੇ ਪੜ੍ਹ ਲਿਓ ਜੀ।
ਲਓ ਜੀ, ਗੁਰੂ ਘਰਾਂ ਦੇ ਦਰਸ਼ਨ ਕਰ ਲਏ ਜੀ, ਗੱਡੀ ਵੱਲ ਚੱਲੇ ਆ ਤੇ ਟਾਈਮ ਹੋ ਗਿਆ ਜੀ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਹੁਣ ਸਾਡੀ ਹੈਗੀ ਵਾਪਸੀ। ਕਿੰਨੇ ਵਜੇ ਪਹੁੰਚ ਰਹੇ ਆ? ਘੱਟੋ ਘੱਟ ਚਾਰ ਘੰਟੇ ਦਾ ਸਫ਼ਰ ਤਾਂ ਹੈਗਾ, ਚਾਰ ਸਾਢੇ ਚਾਰ ਘੰਟੇ ਦਾ ਸਫ਼ਰ ਹੈ। ਇਹ ਹੈਗਾ ਜੀ ਬਾਜ਼ਾਰ ਇੱਧਰ ਲੱਗਿਆ। ਉਹ ਸਾਹਮਣੇ ਸਾਡੀ ਗੱਡੀ ਖੜੀ ਹੈ ਜੀ ਤੇ ਹੁਣ ਬਸ ਵਾਪਸੀ ਆ। ਲਓ ਜੀ, ਸਾਢੇ ਅੱਠ ਹੋ ਗਏ ਆ, ਅਸੀਂ ਜਲੰਧਰ ਪਹੁੰਚ ਗਏ ਹਾਂ। ਇੱਥੇ ਆ ਕੇ ਕੁਛ ਮਾੜਾ ਮੋਟਾ ਭੁੱਖ ਲੱਗੀ ਸੀਗੀ ਤੇ ਗੁਪਤਾ ਚਾਟ ਭੰਡਾਰ ਵਾਲਿਆਂ ਦੇ ਚਾਟ ਚੂਟ ਖਾਧੀ ਆ ਤੇ ਹੁਣ ਅਸੀਂ ਚੱਲੇ ਵਾਪਸ ਟਾਂਡੇ ਨੂੰ ਤੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ। ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।